ਓਹ, ਅੱਜ ਤਾਂ ਮਸਾਂ ਕੰਮ ਨਿਬੇੜਿਆ। ਇੱਕ ਆ ਰੱਬ ਮੀਂਹ ਤੋਂ ਬਾਅਦ ਨਾ ਇੰਨੀ ਪੜਦਾ ਕਰ ਰੱਖੀ ਐ, ਤੜਕੀ ਅੱਗ ਲੈ ਕੇ ਚੜ ਜਾਂਦਾ। ਆ ਵੇਲਾ ਹੋ ਗਿਆ। ਬੀਬੀ ਪਤਾ ਨਹੀਂ ਕੀ ਕਰੀ ਜਾਂਦੀ ਆ। ਕੰਮ ਤਾਂ ਮੈਂ ਸਾਰਾ ਕਰਤਾ। ਕੀ ਕਰਨ ਲੱਗੀ ਸੀ ਬੀਬੀ? ਕੰਮ ਤਾਂ ਮੈਂ ਸਾਰਾ ਕਰਿਆ।
ਬਸ ਕੁਛ ਨਹੀਂ ਕਰਦੀ ਸੀ ਜੱਸੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਂ ਤੇਰੇ ਮਾਮੇ ਵਰਗਿਆਂ ਦੇ ਰੱਖੜੀ ਬੰਨਿਆ ਵਾਂ। ਮੈਂ ਅੱਜ ਜਾ ਵੜਦੀ ਐ ਤੇ ਸ਼ਾਮ ਨੂੰ ਆ ਜਾਊਂਗੀ, ਉਹ ਉਡੀਕਦੇ ਹੋਣਗੇ, ਤੇ ਤੂੰ ਕੱਲ ਨੂੰ ਜਾ ਵੜੀ ਤੇ ਭਾਵੇਂ ਇੱਕ ਦੋ ਰਾਤਾਂ ਲਾ ਆਈ।
ਕੋਈ ਨਹੀਂ ਬੀਬੀ, ਤੂੰ ਵਗ ਜਾ ਰੱਖੜੀ ਬੰਨਣ।
ਹਨਾ।
ਹਾਂ, ਮੈਂ ਫੇਰ ਦੇਖੂੰਗੀ।
ਹਾਂ, ਮੈਂ ਫਿਰ ਐਂ ਸਲਾਹ ਕਰੀ ਆ, ਮੈਂ ਚੱਲ ਮੈਂ ਪਹਿਲਾਂ ਜਾ ਆਉਂਗੀ ਤੇ ਮੈਂ ਆ ਜਾਊਂ, ਤੂੰ ਬਾਅਦ ਚ ਜਾਈ।
ਹਾਂ, ਦੋਨਾਂ ਦਾ ਜਾ ਕੇ ਤਾਂ ਸਰਦਾ ਵੀ ਨਹੀਂ ਹੈਗਾ।
ਹਾਂ ਹਾਂ ਹਾਂ, ਵੀ ਉਹ ਕੰਮ ਦਾ ਔਖਾ ਹੋ ਜਾਂਦਾ। ਮੈਂ ਆਖਿਆ ਚੱਲ ਮੈਂ ਜੱਸੀ ਨਾਲ ਸਲਾਹ ਕਰਦੀ ਆ, ਪੁੱਛਦੀ ਆ ਮੈਂ ਕਿਹਾ।
ਨਾ ਕੋਈ ਨਹੀਂ, ਕੋਈ ਨਹੀਂ ਬੀਬੀ, ਵਗ ਜਾ ਤੂੰ, ਹੈਗੀ ਆ ਮੈਂ ਘਰੇ।
ਹਾਂ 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 ਹਾਂ, ਫਿਰ ਤੂੰ ਭਾਵੇਂ ਦੋ ਰਾਤਾਂ ਲਾ ਆਈ। ਚੰਗਾ।
ਕੋਈ ਨੀ।
ਹਾਂ ਹਾਂ, ਚੰਗਾ ਪੁੱਤ, ਫਿਰ ਮੈਂ ਤਿਆਰੀ ਕਰਦੀ ਆ। ਚੰਗਾ।
ਹਾਂ ਬੀਬੀ, ਪਾ ਲਾ ਕੱਪੜੇ ਫਿਰ।
ਹਾਂ, ਮੈਂ ਸ਼ਾਮ ਨੂੰ ਹੀ ਆ ਜਾਊਂਗੀ।
ਕੋਈ ਨਾ, ਰਾਤ ਲੱਗਦੀ ਹੋਈ ਰਾਤ ਲਾ ਆਈ, ਹੈਗੀ ਆ ਮੈਂ ਘਰੇ, ਫਿਕਰ ਨਾ ਕਰੀ ਐਵੇਂ।
ਹਾਂ ਹਾਂ, ਨਾ ਕੋਈ ਨਾ, ਠੀਕ ਹੈ ਠੀਕ ਹੈ, ਚੰਗਾ ਚੰਗਾ ਚੰਗਾ।
ਤੇ ਬੀਬੀ ਕਹਿੰਦੀ ਰਾਤ ਕੱਟ ਆਈ। ਮੈਂ ਚੰਦਰੀ ਕਿੱਥੇ ਰਾਤ ਕੱਟ ਕੇ ਆਉਂਗੀ, ਪਹਿਲਾਂ ਮਾਂ ਪਿਓ ਨਹੀਂ ਰਿਹਾ,
ਬਣਾਈ ਜਾਂਦੇ ਸੀ।
ਭਾਈ ਸੀ ਉਹ ਮੁੱਕ ਗਿਆ, ਆ ਵਿਚਾਰੇ ਚਾਚੇ ਤਾਇਆਂ ਦੇ ਪੁੱਤ ਸੀ, ਉਹ ਨਹੀਂ ਰਹੇ। ਕਿਵੇਂ ਰੱਖੜੀ ਬੰਨੂ, ਕਿਵੇਂ ਰਾਤਾਂ ਕੱਟੂ? ਮੇਰੀ ਤਾਂ ਪੇਕਿਆਂ ਦੀ ਡੰਡੀ ਮਰ ਗਈ ਚੰਦਰੀ ਦੀ। ਹੁਣ ਕੀ ਆਖਾਂ ਬੀਬੀ ਨੂੰ? ਮੈਂ ਕਿਹਾ ਉਹਦਾ ਵੀ ਚਿੱਤ ਖਰਾਬ ਹੋਊਗਾ, ਆਪਦਾ ਤਾਂ ਹੈ ਹੀ ਹੈ। ਜਣੋਂ ਦੀ ਜੈ ਵੱਡੇ ਕਾਲਜੇ 'ਚ ਧੂਹ ਪੈਂਦੀ ਹੈ। ਕਰਮ ਵਾਲੀਆਂ ਨੇ ਜਿਹੜੀਆਂ ਪੇਕੇ ਰੱਖੜੀ ਬੰਨਣ ਜਾਂਦੀਆਂ ਨੇ, ਇੱਥੇ ਤਾਂ ਪੇਕੇ ਹੀ ਨਹੀਂ ਰਹੇ, ਜਾਣ ਨੂੰ ਕੋਈ ਥਾਂ ਨਹੀਂ ਹੈਗੀ। ਚੱਲ ਮਨਾ, ਕਿਉਂ ਮਨ ਖਰਾਬ ਕੀਤਾ? ਉਹੀ ਗੱਲ ਕਹਿੰਦੇ ਰੋਇਆ ਮੂੰਹ ਧੋਇਆ, ਕੁਛ ਨਹੀਂ ਪੱਲੇ ਪੈਂਦਾ। ਬਥੇਰੇ ਸਾਲ ਹੋ ਗਏ ਰੋਂਦਿਆਂ ਨੂੰ।
ਐਤਕੀ ਸੂਆ ਵੀ ਭਰਿਆ ਸੀ ਤੇ ਖਾਲ ਵੀ, ਨਜ਼ਾਰਾ ਆ ਗਿਆ ਰੌਣੀ ਕਰਨ ਦਾ।
ਲੋਕੀ ਤਾਂ ਵੱਢ ਛਾਡੀ ਹੋਈ ਵੀ ਆ ਯਾਰ।
ਹਾਂ,
ਇੱਕ ਮੀਂਹ ਪਾਤਾ ਦਾਤੇ ਨੇ, ਨਜ਼ਾਰਾ ਹੀ ਆ ਗਿਆ।
ਉੱਤੋਂ ਮਹਾ ਕੀ ਹਾਂ ਮਹਾ ਸਾਰੇ A to Z ਵਾਢੇ ਲਾ ਦੇਖੇ ਨੇ ਮੈਂ।
ਹਾਂ ਦੱਸਿਆ ਕਿਆਰੇ ਜੇ ਸਾਰੇ ਆਉਂਦੇ ਸੀ।
ਉਹ ਇਹਨੇ ਕਿਹੜੇ ਦੇਖੇ, ਉਹ ਕੋਲੇ ਸੰਦ ਦਾ ਰੱਖਦਾ ਨਹੀਂ ਯਾਰ ਇਹ।
ਹੋਰ ਪਿਛਲੀ ਵਾਰ ਘਰ ਹੀ ਪਈ ਗਏ ਉਹਨਾਂ ਦੇ ਜੰਟੇ ਕੇ।
ਉਹ ਯਾਰ ਤੁਸੀਂ ਤਾਂ ਉਹੀ ਮਰੀ ਜਾਂਦੇ ਨੇ ਨਾ। ਉਹਨੇ ਮੈਂ ਤਾਂ ਬੁੜਾ ਹੋ ਗਿਆ ਤੂੰ, ਤੇਰਾ ਤਾਂ ਹਿਸਾਬ ਕਿਤਾਬ ਚੋਂ ਬਾਹਰ ਆ, ਨਾ ਤੈਨੂੰ ਹੁਣ ਰਿਸ਼ਤਾ ਹੋਣਾ ਹੈ, ਨਾ ਤੈਨੂੰ ਉਹ ਹੋਣਾ ਹੁਣ ਤਾਂ ਹੋ ਗਿਆ ਹੈ।
ਉਹ ਰਿਸ਼ਤਾ ਤਾਂ ਕਰਾ ਲੂੰ ਮੈਂ ਵਾ ਓਏ ਤੇਰੇ
ਬਰੰਟ ਦਾ ਕੱਟੇ ਗਏ ਹੁਣ।
ਕੱਟੇ ਗਏ, ਕੱਟੇ ਗਏ, ਜਮਾ ਜਮਾ ਕੱਟੇ ਗਏ।
ਐ ਕਿਵੇਂ ਕੱਟੇ ਗਏ? ਰਿਸ਼ਤੇ ਦੀ ਤਾਂ ਦੇਖੇਗਾ।
ਹਾਂ, ਮੈਨੂੰ ਹੋ ਸਕਦਾ ਮੈਂ ਤਾਂ ਹੋ ਜੂਗਾ।
ਹੋਰ ਤੂੰ ਤਾਂ ਮੈਥੋਂ ਵੱਡਾ
ਹਾਂ ਓਏ ਜੱਸਿਆ,
ਹਾਂ
ਹੈ।
ਹੁਣ ਤਾਂ ਜਿਵੇਂ ਸਾਹਣ ਦੇ ਕੰਟ ਜੀ ਲਾਉਂਦੇ ਆ, ਇਹਦੇ ਲਾ ਦਿੰਦੇ ਆ।
ਉਹ ਨਾ ਕੀ ਲਾ ਦੀ।
ਆਏ ਕਿਵੇਂ ਲਾ ਦੇਂਗਾ ਕਾਟੀ ਦੇਖੀ।
ਮੈਂ ਹੀ ਰਹਿ ਗਿਆ ਉਹ ਸੋਡੇ ਚ ਤਾਂ ਮੈਂ ਹੀ ਰਹਿ ਗਿਆ ਬਸ।
ਉਹ ਭਾਈ ਮੈਨੂੰ ਵੀ ਕੱਢਿਆ, ਤੇਰੇ ਨਾਲ ਤਾਂ ਮੈਂ 100 ਗੁਣੇ ਸੋਹਣਾ ਹੋਏ।
ਉਹ ਤੇਰੇ ਤਾਂ ਬੱਗੇ ਦਾ ਬਾਲ ਆ ਰਹੇ ਨੇ ਓਏ।
ਹਾਂ ਮੇਰੇ ਤਾਂ ਇੱਕ ਦਿਖਾਓ ਇੱਕ।
ਆਹ ਰੰਗ ਰੋਗਣ ਜਿਹਾ ਕਰਾ ਲਓ, ਕਰਾਇਆ ਨਹੀਂ, ਬਸ ਇੱਕ ਫਰਕ ਇੰਨੀ ਹੈ।
ਵਾਹ, ਰੰਗ ਰੋਗਨ ਆਪਾਂ ਕਿਤੇ ਕਰਾਈ ਨਹੀਂ।
ਉਹ ਚੱਲ ਦੇਖੀ ਆਊ ਵਿਆਹ ਦਾ ਜਦੋਂ ਹੋਊ ਯਾਰ, ਰੋਟੀ ਖਾਈਏ, ਭੁੱਖੇ ਮਰੀ ਜਾਂਦੇ ਆ।
ਹਾਂ ਉਹ ਨਹੀਂ ਰੋਟੀ ਤੇਰੇ ਮੇਰੀ ਗੱਲ ਨਾਲ ਖਾ ਕੇ ਰੋਟੀ ਆਪਾਂ ਜਿਹੜਾ ਪਰਲਾ ਮਾਰੂ ਵਾਲਾ ਖਾ ਲਾ ਉਹ ਕੜੇ ਆਈਏ
ਹਾਂ
ਉਹ ਘਰ ਪਾਣੀ ਤੇ ਤਾਂ ਥੱਕੇ ਪਏ ਆ ਯਾਰ, ਹੁਣ ਤਾਂ ਦਮ ਦੋ ਲਵਾਂਗੇ ਯਾਰ।
ਹੈ। ਉਹ ਕੁਛ ਓਏ ਬਸ ਕੋਈ ਘੰਟਾ ਲੱਗੂਗਾ, ਹੱਥ ਨੇ ਪੈਗ ਛੱਗ ਲਾਵਾਂਗੇ, ਖੇਤ ਹੀ ਲਾ ਲਵਾਂਗੇ, ਘਰੇ ਕਿੱਥੇ ਲਾਵਾਂਗੇ?
ਓਏ ਕੰਮ ਨਿਮੇੜ ਯਾਰ, ਗਲਾਸ ਤਾਂ 4 ਵਜੇ ਤੱਕ
ਇਹਨੇ ਤਾਂ ਕਰਨਾ ਨਹੀਂ ਕੁਛ ਯਾਰ, ਆਪਾਂ ਨੂੰ ਉਹ ਕਰ ਦਿੰਦਾ ਹੈ।
ਉਹ ਮੈਂ ਕਰਾਉਂਗਾ ਜੀ।
ਹੁਣ ਕਿ ਖਾ ਆ ਕੀ ਕਰਾਏਗਾ
ਉਹ ਮੈਂ ਯਾਰ ਸਾਰੇ ਕਿਆਰੇ ਦੇਖੇ ਯਾਰ, ਤੁਸੀਂ ਤਾਂ ਉਹੀ ਗੱਲਾਂ ਕਰਦੇ ਹੋ।
ਯਾਰ, ਇਹਦੇ ਬਾਅਦ ਖੁੱਚ ਦਾ ਕੋਈ ਲਿਬੜੀ ਨਹੀਂ ਯਾਰ ਇਹਦੀ।
ਉਹ ਮਾਰੀ ਆ।
ਕੋਲੇ ਖੜਾ ਦੱਸੀ ਜਾਂਦਾ, ਹੋਰ ਇਹਦਾ ਕੋਈ ਫਾਇਦਾ ਨਹੀਂ।
ਹਾਂ ਖੁੱਚੀ ਦੱਸਦਾ ਉਹ ਚਰਨ ਹੁੰਦੇ ਆ।
ਠੀਕ ਆ ਹੋਰ
ਚੱਲ ਮੇਰੀ ਇੱਕ ਗੱਲ ਸੁਣ ਲਓ, ਚੱਲ ਇਹਦਾ ਵੀ ਵਿਆਹ ਹੋ ਜੂਗਾ, ਤੇਰਾ ਵੀ ਹੋ ਜੂਗਾ, ਤੁਹਾਨੂੰ ਮੈਂ ਬਈ ਰਾਣੀਆਂ ਲਿਆ ਦੂੰ ਦੋਨਾਂ ਨੂੰ।
ਬਈ ਯਾਰ ਰਾਣੀਆਂ ਕਿਉਂ ਲਿਆਵਾਂਗੇ ਅਸੀਂ?
ਅਸੀਂ ਤਾਂ ਮੂੰਹ ਤੇ ਨਹੀਂ ਭਜਾ ਰਾਣੀ ਤੇ ਜਰਦਾ
ਵਾਹ ਬਈ ਯਾਰ ਰਾਣੀਆਂ ਪਿੱਛੇ ਥੋੜੀ ਉਹ ਆ। ਹਾਂ
ਉਹ ਗੰਦੀਆਂ ਗੱਲਾਂ ਕਰਦਾ, ਮੂੰਹ ਵਾਲੀ ਗੱਲ ਆ ਕੋਈ?
ਰੰਗ ਰੂਪ ਸਾਡੇ ਤੇ ਹੁਸਨ ਹੁਸਨ ਪੂਰਾ ਡੁੱਲਿਆ ਪਿਆ ਸਾਡੇ ਤੇ।
ਤੂੰ ਲਿਆਈ ਆ। ਓਏ ਇਹ ਆਪ ਸੋਚਦਾ ਵੀ ਮੈਂ ਲੈ ਕੇ ਆਉਂਗਾ।
ਓਏ ਸੁਣ ਲਓ ਮੇਰੀ ਗੱਲ, ਜਿਹੜਾ ਰੰਗ ਰੂਪ ਤੁਹਾਡੇ ਤੇ ਡੁੱਲਿਆ ਨਾ ਹੈ, ਮਾੜਾ ਬਚਾ ਕੇ ਰੱਖਿਓ ਕਿਤੇ ਧਰਤੀ ਦੇ ਨਾ ਡਿੱਗ ਪਏ।
ਹਾਂ ਹੈਗਾ ਪੂਰਾ ਜਮਾ ਨਾ, ਤਾਈ ਤਾਂ ਮੈਂ ਇਕੱਠ 'ਚ ਜਾਂਦਾ ਨਹੀਂ ਸੋਹਣਾ ਵਾਲਾ।
ਹਾਂ ਤੈਨੂੰ ਉਹ ਗਾਣਾ ਗਾਉਂਦੀ ਸੀ ਹਨਾ, ਉਹ ਜਿਹੜੀ ਰਣੀਤ ਬਾਵਾ, ਫੁੱਲ ਗੋਭੀ ਦਾ ਬਣ ਕੇ ਆ ਜਾਵੇ।
ਕਿਹੜੀ? ਉਹ ਤਾਂ ਗਾਈ ਜਾਂਦੀਆਂ ਰਹਿੰਦੀਆਂ।
ਹੁਣ ਅਸੀਂ ਤਾਂ ਮੁੜਕੋ ਮੁੜਕੀ ਹੋ ਗਏ, ਤੂੰ ਭੈਣ ਦਾ ਮੌ ਨਾਲ ਛਾਵੇਂ ਖੜ ਗਿਆ ਉੱਥੇ।
ਓਏ ਯਾਰ ਉਹੀ ਨਾ ਲੱਗਿਆ ਕਰੋ।
ਓਏ ਕੰਮ ਪਿੱਛੇ ਰੋਈ ਨਾ ਚੱਲਿਆ ਕਰ ਯਾਰ।
ਮੈਂ ਕਬੀਲਦਾਰੀ ਦੇ ਮੂਹਰੇ ਆ, ਮੈਂ ਸਾਰਾ ਤੁਹਾਡੇ ਹੱਥ ਦਾ ਜਗਾੜ ਵੀ ਮੈਂ ਹੀ ਕਰਦਾ, ਤੁਸੀਂ ਕਰ ਲਿਆ ਕਰੋ। ਲੈ ਮੈਨੂੰ ਫੜਾਓ ਕਹੀ ਜੀ।
ਨਾ ਨਾ, ਹੱਥ ਨਾਲ ਜੁਗਾੜ ਤਾਂ ਤੈਨੂੰ ਕਰਨਾ ਪਊ ਬਈ।
ਹਾਂ ਉਹੀ ਗੱਲ ਸਮਝਾਉਣਾ ਇਹਨੂੰ। ਚਲ ਆ ਜਾਓ, ਘਰੇ ਡਿੱਕੀ ਜਾਂਦੇ ਹੋਣਗੇ, ਤੂੰ ਤਾਂ ਮਾਰੀ ਜਾਂਦੇ ਆ, ਰੋਟੀਆਂ ਝੱਬੀ ਐ ਪੰਜ ਪੰਜ।
ਆਜੋ ਆਜੋ।
ਤੇ ਬੇਬੇ ਪਤਾ ਨਹੀਂ ਕਿੱਧਰ ਗਈ। ਮੈਨੂੰ ਆਏ ਸੀ ਚੱਲ ਮੈਨੂੰ ਮਾੜਾ ਜਿਹਾ ਦੱਸ ਦਿੰਦੀ ਆ, ਰੱਖੜੀਆਂ ਜਾਂ ਮੈਂ ਕਦੇ ਬਣਾਈਆਂ ਨਹੀਂ ਹੈਗੀਆਂ। ਚੱਲ ਦੇਖਦੀ ਹਾਂ ਅੱਜ ਬਣਾ ਕੇ, ਊਂ ਗੋਟੇ ਨਾਲ ਸੋਹਣੀਆਂ ਬਣਨਗੀਆਂ। ਜਦੋਂ ਆਹ ਕਾਲੀ ਜਿਹੀ ਲੀਰ ਉੱਤੇ ਲਪੇਟਤੀ ਨਾ, ਉੱਤੇ ਫੁੱਲ ਲਾ ਦੂੰਗੀ। ਚੱਲ ਇੰਨੇ ਬੇਬੇ ਆ ਜਾਊ, ਦੱਸ ਦੂੰਗੀ। ਵੀਰਾ ਵੇ ਤੂੰ ਭੈਣ ਤੋਂ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਵੀਰਾ ਵੇ ਤੂੰ ਭੈਣ ਤੋਂ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ।
ਵੀਰ ਤਾਂ ਤੇਰੇ ਤੇਥੋਂ ਉਹਦੀ ਬਣਾ ਲੈਣਗੇ ਰੱਖੜੀਆਂ ਹਨਾ। ਪਹਿਲਾਂ ਤੇਰੇ ਨਾਲ ਲੜਨਗੇ, ਫਿਰ ਕਿਤੇ ਰੱਖੜੀਆਂ ਬਣਾਉਣਗੇ।
ਹੋਰ ਸਹੀ ਗੱਲ ਆ ਬੇਬੇ, ਬਾਹਲਾ ਲੜਦੇ ਨੇਗੇ।
ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਹੱਟ ਤੋਂ ਉਹ ਲੈ ਆਉਂਦੀ ਨਾ ਲੋਗੜੀ।
ਲੋਗੜੀ ਨੂੰ ਕੀ ਹੈ ਬੇਬੇ, ਲੋਗੜੀ ਦੀਆਂ ਤਾਂ ਸਾਰੇ ਹੀ ਬਣਾਉਂਦੇ ਨੇ। ਆਹ ਤੂੰ ਦੇਖ, ਸੁਨਹਿਰੀ ਸੁਨਹਿਰੀ ਗੋਟਾ, ਉੱਤੇ ਕਾਲੀ ਲੀਰ ਲਪੇਟ ਕੇ ਨਾ ਉੱਤੇ ਫੁੱਲ ਲਾ ਦਾਂਗੇ, ਤੂੰ ਦੇਖੀ ਰੱਖੜੀਆਂ ਬਣਦੀਆਂ।
ਹਾਂ, ਚੱਲ ਫਿਰ ਤੇਰੀ ਮਰਜ਼ੀ ਐ, ਦੋ ਤਿੰਨ ਚਾਰ ਬਣਾ ਲਾ ਫਿਰ, ਹੁਣ ਸਾਰੇ ਕਹਿਣਗੇ ਸਾਡੇ ਬੰਨ ਭਾਈ ਸਾਡੇ ਬੰਨ।
ਹੋਰ ਮੈਂ ਤਾਂ ਤੈਨੂੰ ਡਿੱਕੇ ਨੇ ਕਹਾਂਦੀ, ਮੈਂ ਮੈਨੂੰ ਮਾੜਾ ਜਿਹਾ ਚੱਲ ਬੇਬੇ ਦੱਸ ਦੂੰ, ਮੈਂ ਕਦੇ ਬਣਾਈਆਂ ਨਹੀਂ।
ਬਸ ਐਂ ਐ, ਆਇਆ ਬਣਾ ਕੇ ਕਿ ਨਾ ਐ, ਤੇ ਇਹ ਤਾਂ ਬਾਂਹ ਤੇ ਆਜੂ, ਇਹਦੇ ਆਪਾਂ ਫੁੱਲ ਬਣਾ ਲੈਂਦੇ ਆ।
ਹਾਂ, ਇਹਦੇ ਫੁੱਲ ਲਾ ਦਾਂਗੇ ਉੱਤੇ।
ਆਹ ਸੀ ਇਹਦੇ ਫੁੱਲ ਲਾ ਦਾਂਗੇ। ਨਹੀਂ ਫਿਰ ਮੈਂ ਲਿਆ ਦੇਣੀ ਆ ਲੋਗੜੀ ਜੇ ਲਿਆ ਕੇ ਦੇਣੀ ਆ। ਹੈ
ਨਾ ਚੱਲ ਬਸ ਬੇਬੇ, ਹੁਣ ਕਿੱਥੇ ਜਾਏਂਗੀ, ਇੱਕ ਅੱਜ ਗਰਮੀ ਵਾਲੀ ਹੋਈ ਪਈ ਐ।
ਹੋਰ ਗਰਮੀ ਤਾਂ ਹੋਈ ਪਈ ਹੈ, ਬੱਦਲ ਜਾ ਹੋਇਆ ਪਿਆ, ਮੀਂਹ ਆਉਣ ਵਾਲਾ।
ਤੇ ਤੂੰ ਉੱਥੇ ਹੀ ਜਾ ਕੇ ਬਹਿ ਗਈ।
ਉਹ ਨਹੀਂ, ਉੱਥੇ ਤੱਕ ਨਾ ਉਹ ਆ ਰਿਹਾ ਸੀ ਚੂੜੀਆਂ ਵਾਲਾ ਬੰਜਾਰਾ।
ਅੱਛਾ,
ਮੈਂ ਆਖਿਆ ਚੱਲ ਚੂੜੀਆਂ ਹੀ ਦੇਖ ਲੈਣੀ ਆ ਜੱਸੀ ਵਾਸਤੇ। ਫਿਰ ਮੈਂ ਆਖਿਆ ਮੇਚ ਨਹੀਂ ਆਉਣੀ, ਤੈਨੂੰ ਆਵਾਜ਼ਾਂ ਮਾਰਨ ਆਈ ਉਹਨਾਂ ਦੀ ਕੁੜੀ ਗੁਆਂਢੀਆਂ ਦੀ, ਤੂੰ ਆਈ ਨਾ ਬਾਹਰ ਨਿਕਲ ਕੇ। ਉਹ ਕਹਿੰਦੀ ਭੂਆ ਤਾਂ ਹੈ ਨਹੀਂ ਘਰੇ।
ਇੱਥੇ ਕਿੱਥੇ ਸੁਣਦਾ ਬੇਬੇ ਬੋਲਣ ਵਾਲੇ, ਮੈਂ ਤਾਂ ਆਪਦੇ ਪਸੰਦ ਦੀਆਂ ਪਵਾ ਕੇ ਲਿਆਉਂ ਦੁਕਾਨ ਤੇ ਜਾ ਕੇ।
ਹਾਂ, ਫਿਰ ਮੈਂ ਕਿਹਾ ਚੱਲ ਆਪੇ ਪਵਾ ਲਈ ਭਾਈ ਹੱਟ ਤੇ ਜਾ ਕੇ ਜਿਹੜੀਆਂ ਤੇਰੇ ਮਰਜ਼ੀ ਹੋਣਗੀਆਂ।
ਆ ਦੇ ਕਿੰਨਾ ਵਧੀਆ ਬਣ ਗਿਆ, ਉੱਤੇ ਫੁੱਲ ਲਾ ਦਾਂਗੇ।
ਹਾਂ ਹਾਂ ਹਾਂ, ਸੋਹਣਾ ਬਣ ਗਿਆ ਇਹ ਤਾਂ। ਆ ਭਈ ਇਹ ਸੂਈ ਧਾਗਾ ਤੇਰਾ ਪਾ ਲਈ ਚ, ਤੇ ਇਹਦਾ ਐ ਕਰਕੇ ਕਹਿੰਦਾ ਫੁੱਲ ਬਣਾ ਦੀ ਹੈ ਨਾ, ਬਹੁਤ ਸੋਹਣੀ ਬਣ ਜੂ।
ਹਾਂ ਬੇਬੇ।
ਐਂ ਕੱਟ ਕੇ ਕੈਂਚੀ ਨਾਲ ਐ ਲਾ ਦੀ ਆਪੇ, ਦੇਖੀ ਜਾਊ ਜੇ ਤਾਂ ਤੇਰੇ ਨਾਲ ਲੜਨਗੇ ਜਾਂ ਬਣਾ ਹੀ ਲੈਣਗੇ।
ਨਹੀਂ ਬੇਬੇ, ਤੂੰ ਉਹਨਾਂ ਨੂੰ ਦੱਸੀ ਨਾ, ਫੇਰ ਨਹੀਂ ਬੋਲਦੇ। ਜੇ ਤੂੰ ਉਹਨਾਂ ਨੂੰ ਰੀਸ ਲਾਤੀ ਫੇਰ ਬੋਲਣਗੇ।
ਹਾਂ, ਨਹੀਂ ਦੱਸਦੀ, ਦੱਸਦੀ ਤਾਂ ਮੈਂ ਹੈ ਹੀ ਨਹੀਂ।
ਤੈਨੂੰ ਪਤਾ ਮੈਨੂੰ ਤਾਂ ਬਾਹਲਾ ਖਿਜਾਉਂਦੇ ਨੇ।
ਤੇ ਚੱਲ ਚੰਗਾ, ਮੈਂ ਚਾਹ ਤਰਾਂ ਫਿਰ ਕੁੱਟ ਜੇ ਬਣਾਉਣੀ ਆ ਰੱਖੜੀਆਂ ਤੂੰ।
ਹਾਂ ਬੇਬੇ, ਧਰ ਲਾ ਚਾਹ।
ਹੋਰ ਨਹੀਂ ਫਿਰ ਉਧਰ ਮੈਂ ਸਾਨੂੰ ਨੀਰਾ ਪਾ ਆਉਂਗੀ ਉਹਨਾਂ ਦੀ ਹੱਟ ਵਾਲੇ।
ਹੁਣ ਆਪਣੇ ਜੋਗੀ ਧਰੀ ਥੋੜੀ ਜਿਹੀ ਵਧੀਆ ਜੀ, ਉਹ ਆਪੇ ਆ ਕੇ ਜਦੋਂ ਆ ਗਏ ਨਾ ਉਹਨਾਂ ਨੂੰ ਹੋਰ ਬਣਾ ਲਾਂਗੇ ਆਪਾਂ ਅੱਡ।
ਹਾਂ, ਆਪਣੇ ਜੋਗਰੀ ਧਰੂੰਗੀ ਮੈਂ ਤਾਂ।
ਲੈ, ਸੋਹਣੀਆਂ ਬਣ ਗਈਆਂ ਰੱਖੜੀਆਂ ਤਾਂ।
ਉਹ ਮੜਾ ਪਰਾਂ ਨੂੰ ਹੋ ਜਾ, ਹਵਾ ਲੱਗ ਜਾਣ ਦੇ।
ਉਹ ਹਵਾ ਲੱਗਣ ਨੂੰ ਦੱਸ ਕੀ ਭੈਣ ਦਾ, ਬੈਠਾ ਨਹੀਂ ਜਾਂਦਾ।
ਆ ਦੈਂਤ ਵਰਗਾ ਹੋਇਆ ਪਿਆ ਸਾਰਾ ਮੰਜਾ ਰੋ।
ਉਹ ਲਿਆ ਪਾਣੀ ਲਿਆ ਕੁੜੀਏ, ਉਹ ਭੈਣ ਮੇਰੀ ਏ ਤੇ ਲੱਗੀ ਪਈ ਆ।
ਆ ਪਾਣੀ ਲਿਆ ਦੇ ਇਹਨੂੰ, ਗੁੱਡ ਕੇ ਆਇਆ ਨਾ ਉੱਥੇ ਉਹ।
ਤੈਨੂੰ ਕਿਉਂ ਵੀ ਕਹਿੰਦੇ।
ਉਹ ਮੇਰੇ ਸਾਲੇ ਨਾਲ ਤਾਂ
ਭੈਣ ਦਾ ਵਿਹਲਾ ਦਾ ਆਇਆ, ਪਾਣੀ ਨੂੰ ਦੱਸ ਕੀ ਹੈ।
ਆ ਵਿਹਲਾ ਆਇਆ, ਸਾਰਾ ਦਾ ਜ਼ੋਰ ਮੇਰਾ ਹੀ ਲੱਗਦਾ।
ਲੈ ਵੀਰੇ, ਵੀਰੇ ਤੁਹਾਨੂੰ ਵੀ ਲਿਆਦਾ ਪਾਣੀ?
ਲੈ ਬਾਈ ਪਾਣੀ।
ਬਸ ਭਾਈ, ਇਹਨੂੰ ਪਿਆ ਦੇ, ਇਹ ਜ਼ੋਰ ਲਾ ਕੇ ਆਇਆ।
ਬਸ ਇਹਨੂੰ ਪਿਆ ਦੋ।
ਪੀ ਲਓ ਵੀਰੇ ਪਾਣੀ ਫਟਾਫਟ, ਫਿਰ ਮੈਂ ਤੁਹਾਡੇ ਰੱਖੜੀ ਬੰਨੂ।
ਲੈ ਥੱਕੇ ਅੱਕੇ ਆਇਆ, ਹੁਣ ਰੱਖੜੀ ਬੰਨੇਗੀ।
ਮੈਨੂੰ ਪਹਿਲੇ ਹੀ ਪਤਾ ਸੀਗਾ ਤੁਸੀਂ ਐਂ ਕਰਦੇ ਹੁੰਦੇ ਹੋ ਮੇਰੇ ਨਾਲ।
ਓਏ ਆ ਪਾਣੀ ਬਣਾਉਂਦਾ ਰੱਸੀ ਜੀ ਯਾਰ, ਉਹ ਟੁੱਟ ਜਾਂਦੀ ਆ।
ਮੈਂ ਮੇਰੀ ਗੱਲ ਸੁਣ ਲੈ, ਹੁਣ ਤੂੰ ਰੱਖੜੀ ਬੰਨੇਗੀ ਫਿਰ ਕਹੇਂਗੀ ਲੈ ਦਿਓ ਪੈਸੇ, ਆਪਦੇ ਵਾਰੀ ਤੂੰ ਗੁੜ ਖਵਾ ਦੇਂਗੀ।
ਦੇਖੀ ਕਿੰਨੇ ਖਰਾਬ ਨੇਗੇ, ਪੈਸੇ ਦੇਣ ਦੇ ਮਾਰੇ ਐਂ ਕਰਦੇ ਆ। ਨਾ ਦਿਓ ਪੈਸੇ ਭੁੱਖਿਓ, ਰੱਖੜੀ ਤਾਂ ਬਣਾ ਲਓ।
ਉਹ ਭੈਣ ਭਾਈ ਕੌਣ ਬੰਦਾ, ਆਪਾਂ ਤਾਂ ਸਾਰਾ ਦਿਨ ਤਾਂ ਘਰੇ ਰਹਿੰਦੇ ਆ। ਲੈ ਅਸੀਂ ਬੰਨਾਂਗੇ ਐਤਕੀ ਤੇਰੇ ਕਿੱਥੋਂ ਪੈਸੇ ਲਵਾਂਗੇ।
ਹਾਂ ਓਏ।
ਆ ਦੇਖ ਲੈ ਬੇਬੇ ਕਿੰਨੇ ਖਰਾਬ ਨੇਗੇ, ਕਹਿੰਦੇ ਤੇ ਇੱਥੋਂ ਪੈਸੇ ਲਵਾਂਗੇ, ਅਸੀਂ ਤਾਂ ਬਣਾਉਂਦੇ ਨੇ ਰੱਖੜੀ, ਤੇਰੇ ਬੰਨਾਂਗੇ।
ਫਿਰ ਮਸਾਂ ਤਾਂ ਬਰੇ ਦਿਨਾਂ ਦੇ ਬਰੇ ਦਿਨ ਆਏ ਨੇ, ਤੇ ਬਣਾ ਲਓ ਤੁਸੀਂ ਭੈਣ ਤਾਂ ਰੱਖੜੀ।
ਉਹ ਮਾਰੀ ਜਾਂਦੇ ਆ ਜੇ ਕੱਲ ਨੂੰ ਸਾਨੂੰ ਕੁਛ ਹੋ ਗਿਆ, ਫਿਰ ਕਿਹਦੇ ਬੰਨਿਆ ਕਰੇਂਗੀ?
ਫੇਰ
ਆਦਤੀ ਨਾ ਪਾ ਇਹ।
ਦੇਖੀ ਕਿਵੇਂ ਬੋਲਦਾਗਾ।
ਦੇਖ ਤਾਂ ਸਹੀ ਕੁੱਤਾ ਇਹ ਜਹਾਨ ਦਾ।
ਵੀਰੇ ਐ ਨਾ ਬੋਲਿਆ ਕਰ ਵੀ ਕੁਝ ਹੋ ਗਿਆ।
ਹੋਰ
ਨਹੀਂ ਬਣਾਉਣੀ ਨਾ ਬਣਾ ਰੱਖੜੀ।
ਓਏ ਐ ਸਾਨੂੰ ਕੀ ਹੁੰਦਾ, ਐਵੇਂ ਡਰੀ ਜਾਂਦੀ ਆ। ਰੱਖੜੀ ਬੰਨ ਦੀ, ਪੈਸੇ ਵੀ ਜਿੰਨੇ ਮਰਜ਼ੀ ਲੈ ਲਈ ਨਾ ਦੋਨਾਂ ਤੋਂ, ਇਹ ਜੀ ਗੱਲ।
ਨਾ ਸਾਡੇ ਕੋਲ ਕੋਈ ਛੱਕੂ ਆ, ਸਾਡਾ ਜੇਬਾਂ ਖਾਲੀ ਆ।
ਚੱਲ ਠੀਕ ਆ।
ਕਬੀਲਦਾਰਾ ਤੂੰ ਐ।
ਓ ਕੋਈ ਨਾ, ਫਿਰ ਮੈਂ ਦੇ ਦੂੰਗਾ, ਸੂਟ ਲਿਆ ਦੂੰ।
ਤੇਰੇ ਕੋਲ ਕਬੀਲਦਾਰੀ ਆ।
ਕਿਵੇਂ ਲੜੀ ਜਾਂਦੇ ਆ ਪਰ ਚਿੱਟੇ ਜਿਹੇ, ਦੇਖੇ ਪੈਸੇ ਦੇਣ ਦੇ ਮਾਰੇ।
ਓਏ ਤੈਨੂੰ ਬੂਟੀਆਂ ਵਾਲਾ ਸੂਟ ਲਿਆ ਦੂੰ ਭੈਣ ਮੇਰੀ ਏ,
ਹਾਂ ਓਏ,
ਸੱਚੀ ਸੱਚੀ ਲੈ
ਕਿਉਂ ਫਿਕਰ ਕਰਦੀ ਆ?
ਉਹ ਸੇਲ ਲੱਗੀ ਇੱਥੇ।
ਕੇ ਦੇਣਾ?
ਹਾਂ, ਉਹ ਸੇਲ ਵਾਲੇ ਨਹੀਂ ਮੇਰੀ ਏ, ਤੈਨੂੰ ਵਧੀਆ ਬੂਟੀਆਂ ਵਾਲਿਆ ਮਾਨਸਾ ਤੋਂ ਲਿਆ ਕੇ ਦਊਂ, ਆਪਣੇ ਆੜਤੀਆਂ ਤੋਂ ਬਣਾ ਲਿਆ ਦਊਂ।
ਸੇਲ ਫੂਲ ਵਾਲਾ ਨਹੀਂ ਮੈਂ ਲੈ। ਵੀਰੇ ਉਹ ਤਾਂ ਸੇਲ ਚ ਕੋਈ ਆਂਦਾ।
ਉਹ ਤਾਂ ਉਹੀ ਭਕਾਈ ਮਰੇ, ਇਹਨਾਂ ਕੋਲ ਕਿਹੜਾ ਠੋਲੂ ਨੇ, ਪੈਸੇ ਤਾਂ ਤੇਰੇ ਭਾਈ ਨੇ ਲਾਉਣੇ ਆ।
ਚੱਲ ਠੀਕ ਆ, ਤੂੰ ਮੈਨੂੰ ਸੂਟ ਲੈ ਕੇ ਦੇਵੇਂਗਾ ਨਾ?
ਹਾਂ, ਮਹਾ ਪੱਕਾ ਸੂਟ ਲਿਆ ਕੇ ਦਊਂ।
ਚੱਲ ਮੈਂ ਰੱਖੜੀਆਂ ਲੈ ਕੇ ਆਉਂਦੀ ਹਾਂ।
ਲੈ ਕੇ ਆ, ਇਹਨਾਂ ਦੇ ਬੰਨ ਦੋਨਾਂ।
ਵੀਰੇ ਸੂਟ ਲੈ ਕੇ ਦੇਊਗਾ, ਰੱਖੜੀ ਬੰਨਦਾ ਫਟਾਫਟ।
ਇਹਨਾਂ ਨਹੀਂ।
ਲੈ ਵੀਰੇ ਰੱਖੜੀ।
ਹਾਂ, ਖੜਿਆ, ਮੇਰੀ ਗੱਲ ਸੁਣ ਲੈ।
ਲੈ ਦੇਖੋ ਸਾਰੇ ਭੱਜ ਗਏ ਹੁਣ।
ਓਏ ਸੁਣ ਤਾਂ ਲੈ, ਉਹ ਵੱਡਾ ਹੋ ਉਹਦੇ ਬੰਨ।
ਮੈਨੂੰ ਨਹੀਂ ਪਤਾ, ਰੱਖੜੀ ਬਣਾ, ਮੈਨੂੰ ਨਹੀਂ ਪਤਾ। ਦੇਖੀ ਸੂਟ ਦੇਣ ਦੇ ਮਾਰੇ ਕਿੰਨੇ ਗੰਦੇ ਨੇਗੇ ਸੜੇ ਜੇ।
ਬੇ ਬਣਾ ਲੋ।
ਓ ਪਹਿਲਾਂ ਉਹਦੇ ਬੰਨ ਪਹਿਲਾਂ।
ਆ ਰੀਸ ਲਾਉਂਦਾ ਗਾ, ਮੈਨੂੰ ਪਤਾ ਸਾਰਾ।
ਓਏ ਇਹ ਕਹਿੰਦੇ ਆ
ਤੂੰ ਬਾਈ ਦੇਖ ਲੈ ਮੁੱਕਰ ਗਿਆ ਤੂੰ ਸੂਟ ਕਹਿ ਕੇ ਬਣਾ, ਮੈਨੂੰ ਨਹੀਂ ਪਤਾ। ਮੈਂ ਤਾਂ ਇੱਥੇ ਬਹਿ ਜਾ ਹੁਣ, ਮੈਨੂੰ ਨਹੀਂ ਪਤਾ।
ਲੈ ਬੰਨ ਦੇ। ਓਏ ਅੰਦਰ ਬੰਨ ਫਿਰ ਬਹਿ ਕੇ, ਐ ਗੁੜ ਵੀ ਖਵਾਈ।
ਚੱਲ ਚੱਲ ਆ ਜਾ।
ਹਾਂ, ਨਾ
ਅਸੀਂ ਨਹੀਂ ਬਣਾਉਂਦੇ।
ਮੈਂ ਬੰਨਦੇ ਵੀ ਨਹੀਂ, ਸੜੇ ਜੇ ਗੰਦੇ ਜੇ।
ਬਣਾਓ, ਛੋਟੇ ਨਹੀਂ ਬਣਦੀ ਇਹ ਮੇਰੀ ਭੈਣ ਆ। ਚੱਲ ਭੈਣ ਮੇਰੀ ਏ। ਹਾਂ।
ਚੱਲ ਮਨਾ, ਕਿਉਂ ਸੋਚੀ ਪਿਆ? ਹੁਣ ਤਾਂ ਮੇਰਾ ਭਤੀਜਾ ਹੀ ਹੈ ਸਾਰਾ ਕੁਛ। ਉਸੇ ਚ ਭਰਾ ਨੂੰ ਦੇਖਣਾ, ਉਸੇ ਚ ਮਾਂ ਪਿਓ ਨੂੰ ਦੇਖਣਾ। ਚੱਲ ਜੜ ਤਾਂ ਰਹਿ ਗਈ, ਨਹੀਂ ਤਾਂ ਘਰ ਨੂੰ ਜਿੰਦਾ ਹੀ ਲੱਗ ਜਾਣਾ ਸੀ। ਉਹਦੀ ਤਾਂ ਜਵਾਕ ਦੀ ਸੁੱਖ ਮਨਾਵਾਂ, ਉਹਦੇ ਤਾਂ ਰੱਖੜੀ ਬੰਨ੍ਹ ਕੇ ਆਵਾਂ। ਭਰਾ ਤਾਂ ਭਰਾ ਹੀ ਹੁੰਦੇ ਨੇ, ਭਤੀਜਾ ਭਤੀਜਾ ਹੀ ਹੁੰਦਾ। ਜੈਲਖਾਨੇ ਦਾ ਘਰ ਕੋਲੇ ਆ ਕੇ ਕਾਲਜਾ ਜਿਹਾ ਨਿਕਲਦਾ ਜਾਣਾ। ਪਤਾ ਨਹੀਂ ਚੰਦਰੇ ਕਿੱਥੇ ਜਾ ਕੇ ਬਹਿ ਗਏ। ਚੱਲ ਮਨਾ, ਜਵਾਕ ਉਹਦੀ ਤਾਂ ਸੁੱਖ ਭਾਲਣਾ ਹੀ ਆ। ਜਿਉਂਦਾ ਵਸਦਾ ਰਹੇ, ਪਰਮਾਤਮਾ ਵੱਡੀਆਂ ਉਮਰਾਂ ਕਰੇ ਉਹਦੀਆਂ। ਵਧੀਆ ਸੋਹੀ ਗੱਲ ਵੀ ਮਾਂ ਪਿਓ ਨੇ ਨਹੀਂ ਸੀ ਦੇਖਣਾ, ਨਾ ਚੰਦਰਾ ਨੇ ਉਹਨਾਂ ਨੇ ਦੇਖਣਾ ਸੀ। ਦੇਖ ਲੈ, ਉਦੋਂ ਦੋ ਸਵਾਤਾਂ 'ਚ ਸਾਰੀ ਉਮਰ ਕੱਢ ਗਏ ਤੇ ਸੁੱਖ ਨਾਲ ਹੁਣ ਕਿੱਡਾ ਸੋਹਣਾ ਘਰ ਪਾ ਲਿਆ ਮੇਰੇ ਭਤੀਜੇ ਨੇ। ਚੱਲ ਭਾਈ ਹੰਡਾਉਣਾ ਮੇਰੇ ਜਵਾਕ।
ਮੰਮੀ, ਭੂਆ ਆ ਗਈ ਭੂਆ। ਸਤਿ ਸ਼੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂ, ਵਧੀਆ ਭੂਆ।
ਸਤਿ ਸ਼੍ਰੀ ਅਕਾਲ ਭਾਬੀ।
ਠੀਕ ਆ ਵਧੀਆ।
ਠੀਕ ਆ ਭਾਬੀ, ਤੂੰ ਦੱਸ ਵਧੀਆ?
ਹਾਂ, ਸਾਰੇ ਠੀਕ ਠਾਕ, ਆਪਣੇ ਠੀਕ ਨੇ ਸਾਰੇ?
ਠੀਕ ਸੀ ਭਾਬੀ ਸਾਰੇ।
ਇੰਨੇ ਹੋ ਲੋਟ ਹੋ ਕੇ ਬਹਿ ਜਾ।
ਸਾਰੇ ਵਧੀਆ ਸੀਗੇ, ਬਸ ਉਹੀ ਗੱਲ, ਇੱਥੇ ਜਾ ਕੇ ਸੱਚੀ ਇੰਨਾ ਮਨ ਖਰਾਬ ਹੋਇਆ ਬਾਈ ਹੋਰਾਂ ਨੂੰ ਯਾਦ ਕਰਕੇ। ਮੈਂ ਕਿਹਾ ਦੇਖ ਲੈ, ਵਿਚਾਰਿਆਂ ਨੇ ਸਾਰੀ ਉਮਰ ਦੋ ਸਵਾਤਾਂ ਚ ਕੱਢਤੀ। ਚੱਲ ਭਾਬੀ, ਹੁਣ ਤਾਂ ਸੋਹਣਾ ਬਣ ਗਿਆ ਘਰ।
ਉਹੀ ਤਾਂ ਗੱਲ ਆ, ਸਾਰਾ ਕੁਝ ਬਣ ਜਾਂਦਾ ਹਨਾ। ਜਿਹੜੇ ਵਗਦੇ ਉਹਨਾਂ ਨੇ ਨਹੀਂ ਦੇਖਣਾ ਗਾ।
ਹਾਂ, ਮੈਨੂੰ ਤਾਂ ਉਹਨਾਂ ਨੇ ਦੇਖਣਾ। ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਵੀ ਇੰਨਾ ਸੋਹਣਾ ਘਰ ਪਾ ਲਿਆ। ਰੱਖੜੀ ਲੈ ਕੇ ਆਈ ਸੀ, ਮੈਂ ਕਿਹਾ ਚੱਲ ਭਾਬੀ ਦੇ ਤਾਂ ਰੱਖੜੀ ਬੰਨਿਆ ਆਵਾਂ।
ਹਾਂ ਭਾਈ, ਬੰਨੋ, ਹੱਕ ਵੀ ਆ ਹਨਾ।
ਤੇ ਭਾਬੀ ਬੰਨ ਹੀ ਦਿੰਦੀ ਆ ਫਿਰ ਮੈਂ ਰੱਖੜੀ ਹਨਾ, ਨਾਲੇ ਫਿਰ ਮੈਂ ਵੇਲੇ ਨਾਲ ਮੁੜੂੰਗੀ ਵੀ।
ਹਾਂ ਹਾਂ, ਬੰਨ। ਹਾਂ, ਬੰਨ, ਮੈਂ ਤਾਂ ਪਾਣੀ ਧਾਣੀ ਲਿਆਉਣੀ ਹੈਗੀ।
ਲੈ ਪੁੱਤ, ਠੀਕ ਹੋ ਕੇ ਬਹਿ ਜਾ, ਤੇਰੇ ਬੰਨਾ ਰੱਖੜੀ।
ਇਹਦੇ ਬੰਨ ਦੇ ਭੂਆ।
ਲੈ, ਜਿਉਂਦਾ ਵਸਦਾ ਰਹਿ ਭਾਈ, ਪਰਮਾਤਮਾ ਤਰੱਕੀਆਂ ਬਖਸ਼ੇ ਤੈਨੂੰ, ਮੇਰੇ ਭਤੀਜੇ ਨੂੰ ਲੰਮੀਆਂ ਉਮਰਾਂ ਬਖਸ਼ੇ। ਆਈ ਮੈਂ ਆਉਂਦੀ ਜਾਂਦੀ ਰਹਾਂ। ਲੈ ਪੁੱਤ, ਮੂੰਹ ਮਿੱਠਾ ਕਰ ਲੈ। ਹੋਰ ਪੜਦਾ ਹੁੰਨਾ?
ਹਾਂ ਭੂਆ, ਪੜਦਾ।
ਕਿਹੜੀ ਜਮਾਤ 'ਚ ਹੋ ਗਿਆ?
ਮੈਂ ਸੱਤਵੀਂ ਚ।
ਚੱਲ ਪੜ੍ਹਨਾ ਮੇਰਾ ਪੁੱਤ ਬਣ ਕੇ ਵੱਡਾ ਅਫਸਰ ਬਣ ਜੀ। ਚੱਲ ਉਹੀ ਗੱਲ ਭਾਬੀ, ਪਿਓ ਦਾਦੇ ਤਾਂ ਸਾਰੀ ਉਮਰ ਉਹੀ ਖੇਤੀ ਨਾਲ ਮਿੱਟੀ ਨਾਲ ਮਿੱਟੀ ਹੁੰਦਿਆਂ ਦੀ ਲੰਘ ਗਈ।
ਪੜ੍ਹੀ ਜਾਂਦਾ ਹੁਣ ਤਾਂ, ਪੜ੍ਹਦਾ ਹੈਗਾ।
ਚੱਲ ਆਏਂ ਤਾਂ ਜਵਾਕ ਕੁਛ ਬਣ ਜੇ ਹਨਾ, ਨਾਲੇ ਤੈਨੂੰ ਸੁੱਖ ਹੋ ਜੂਗਾ।
ਹੋਰ ਹੋਰ। ਮੈਂ ਚਾਹ ਬਣਾਉਣੀ ਹੈਗੀ, ਤੁਸੀਂ ਬੈਠੋ ਤਾਂ ਲਓ।
ਕੋਈ ਨਹੀਂ ਭਾਬੀ, ਬਣਾ ਲਈ।